ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਹੈ ਅਤੇ ਮੋਹਲੇਧਾਰ ਵਰ੍ਹਦੇ ਮੀਂਹ ਵਿੱਚ ਪਿੰਡ ਚੱਕੋਕੀ, ਮੰਡ ਬਟਾਲਾ, ਢਿਲਵਾਂ ਆਦਿ ਪਿੰਡਾਂ ਦੇ ਕਿਸਾਨਾਂ ਵੱਲੋਂ ਸੈਂਕੜਿਆਂ ਦੀ ਗਿਣਤੀ ਵਿੱਚ ਟਰੈਕਟਰਾਂ ਦੇ ਉੱਤੇ ਬੈਨਰ, ਕਾਲੀਆਂ ਝੰਡੀਆਂ, ਕਾਲੇ ਚੋਲੇ ਪਾ ਕੇ ਤੇ ਇਹ ਇੱਕ ਰੋਸ ਮਾਰਚ ਕੀਤਾ ਜਾ ਰਿਹਾ ਹੈ। ਕਾਰਨ ਇਹ ਹੈ ਕਿ ਉਹ ਤੁਸੀਂ ਪੜ੍ਹ ਸਕਦੇ ਹੋ ਬੈਨਰ ਦੇ ਉੱਤੇ, dera beas ਵੱਲੋਂ ਦਰਿਆ ਵਿੱਚ ਲੱਗਾ ਗੈਰ ਕਾਨੂੰਨੀ ਬੰਨ੍ਹ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹ ਡੇਰਾ ਰਾਧਾ ਸੁਆਮੀ ਵੱਲੋਂ ਦਰਿਆ beas ਨੂੰ ਇੱਕ ਨਹਿਰ ਬਣਾ ਦਿੱਤਾ ਹੈ ਅਤੇ ਤਿੰਨ ਚਾਰ ਕਿਲੋਮੀਟਰ ਦੀ ਚੌੜਾਈ ਵਿੱਚ ਅੰਮ੍ਰਿਤਸਰ ਸਾਈਡ ਤੋਂ ਦਰਿਆ ਦਾ ਸੱਜਾ ਪਾਸਾ ਪੂਰ ਪੂਰ ਕੇ ਅਤੇ ਖੱਬੇ ਪਾਸੇ ਵਾਲੀ ਜਿਹੜੀ ਜ਼ਮੀਨ ਹੈ ਢਿਲਵਾਂ, ਮੰਡ ਬਟਾਲਾ, ਚੱਕੋਕੀ ਆਦਿ, ਉਹ ਸਾਰੀ ਦਰਿਆ ਬੁਰਦ ਕਰ ਦਿੱਤੀ ਹੈ ਤੇ ਫਸਲਾਂ ਜਿਹੜੀਆਂ ਨੇ ਇਸ ਟਾਈਮ ਤੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਖਲੋਤਾ ਫਸਲਾਂ 'ਚ। ਔਰ ਸਾਡਾ ਪ੍ਰਸ਼ਾਸਨ ਤੇ ਮੰਤਰੀ ਮੰਡਲ ਉਹ ਇਸ ਤਰ੍ਹਾਂ ਸੁੱਤੇ ਨੇ ਜਿਵੇਂ ਇੱਕ ਕਹਾਵਤ ਬਣੀ ਹੈ, ਆਮ ਤੌਰ ਤੇ ਕੋਈ ਗੱਲ ਚੱਲਦੀ ਆ ਇਸ ਤਰ੍ਹਾਂ ਦੇ ਭੱਦਰ ਪੁਰਸ਼ਾਂ ਦੀ ਤੇ ਉੱਥੇ ਫਿਰ ਗੱਲ ਕੀਤੀ ਜਾਂਦੀ ਆ ਕਿ ਜਦੋਂ ਰੋਮ ਸੜ ਰਿਹਾ ਸੀ ਤੇ ਰੋਮ ਦਾ ਬਾਦਸ਼ਾਹ ਨੂਰੋ ਉਹ ਬੰਸਰੀ ਵਜਾ ਰਿਹਾ ਸੀ, ਤੇ ਅੱਜ ਇਸੇ ਤਰ੍ਹਾਂ ਪੰਜਾਬ ਦਾ ਸ਼ੇਖ ਚਿੱਲੀ ਮੁੱਖ ਮੰਤਰੀ ਉਹ ਡੇਰਿਆਂ ਦੇ ਉੱਤੇ ਜਿਹੜੇ ਆ ਉੱਥੇ ਉਹਨਾਂ ਦੇ ਪੈਰ ਚੱਟਦਾ ਫਿਰਦਾ। ਕੇਂਦਰੀ ਮੰਤਰੀ ਜਿਹੜੇ ਨੇ, ਚਾਹੇ ਗ੍ਰਹਿ ਮੰਤਰੀ ਚਾਹੇ ਪ੍ਰਧਾਨ ਮੰਤਰੀ, ਉਹ ਡੇਰੇ gurinder singh dhillon ਦੇ ਪੈਰ ਚੱਟ ਰਹੇ ਨੇ। ਪਰ ਆਹ ਜਿਹੜਾ ਕਾਫਲਾ, ਆਹ ਜਿਹੜੇ ਟਰੈਕਟਰ, ਆਹ ਜਿਹੜੇ ਸੈਂਕੜੇ ਟਰੈਕਟਰ ਆਏ ਨੇ, ਇਹ ਅੱਜ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਪ੍ਰਸ਼ਾਸਨ ਅਧਿਕਾਰੀਆਂ ਦੀ ਜਾਨ ਨੂੰ ਰੋ ਰਹੇ ਨੇ। ਏਡੇ ਚੰਡਾਲ ਅਫਸਰ, ਚਾਹੇ ਡੀਸੀ ਅੰਮ੍ਰਿਤਸਰ ਚਾਹੇ ਡੀਸੀ ਕਪੂਰਥਲਾ, ਇਹ ਸਾਰੇ ਦੇ ਸਾਰੇ ਇਹ ਅੱਜ ਡੇਰੇ ਦੇ ਮੁਹਤਾਜ ਬਣ ਕੇ ਹਾਈ ਕੋਰਟ ਦੇ ਤੀਹ ਪੰਜ ਦੇ ਹੋਏ ਆਰਡਰਾਂ ਦੀ ਕੋਈ ਪਰਵਾਹ ਨਹੀਂ ਕਰ ਰਹੇ, ਜਿਸ ਕਰਕੇ ਇਹ ਅੱਜ ਪਿੰਡ ਮੰਡ ਬਟਾਲਾ ਗੁਰਦੁਆਰਾ ਸਾਹਿਬ ਤੋਂ ਸਵੇਰੇ ਇਹ ਤੱਕ ਕਾਫਲਾ ਟਰੈਕਟਰਾਂ ਦਾ ਟਰੈਕਟਰ ਮਾਰਚ, ਕਾਲੀਆਂ ਝੰਡੀਆਂ ਅਤੇ ਕਾਲੇ ਚੋਲੇ ਪਾ ਕੇ ਇਹ ਪੰਜਾਬ ਸਰਕਾਰ ਤੇ ਪੰਜਾਬ ਪ੍ਰਸ਼ਾਸਨ, ਚਾਹੇ ਉਹ ਡਰੇਨੇਜ ਵਿਭਾਗ ਹੈ, ਮਾਈਨਿੰਗ ਵਿਭਾਗ ਹੈ, ਚਾਹੇ ਡੀਸੀ ਨੇ, ਐਸਡੀਐਮ ਨੇ, ਇਹ ਸਾਰਿਆਂ ਦਾ ਪਿੱਟ ਸਿਆਪਾ ਕਰਨ ਵਾਸਤੇ ਇਹ ਜਿਹੜਾ ਮਾਰਚ ਅੱਜ ਹੋ ਰਿਹਾ, ਇਹ ਕੱਲ੍ਹ ਨੂੰ ਪੰਦਰਾਂ ਅਗਸਤ ਦਾ ਦਿਨ ਮਨਾਇਆ ਜਾਣਾ। ਉਹ ਇਸ ਕਰਕੇ ਕਿ ਆਜ਼ਾਦੀ ਮਿਲੀ ਸੀ। ਆ ਮੈਂ ਪੁੱਛਣਾ ਚਾਹੁੰਦਾ ਆਜ਼ਾਦੀ ਦੇ ਜਸ਼ਨ ਮਨਾਉਣ ਵਾਲਿਓ, ਆਹ ਜਿਹੜੇ ਲੋਕ ਨੇ, ਇਹਨਾਂ ਨੂੰ ਕਿਹੜੀ ਆਜ਼ਾਦੀ ਦਿੱਤੀ ਜੇ? ਇਹਨਾਂ ਦੀਆਂ ਫਸਲਾਂ ਬਰਬਾਦ, ਇਹਨਾਂ ਦੀਆਂ ਜ਼ਮੀਨਾਂ ਬਰਬਾਦ, ਔਰ ਇਹਨਾਂ ਦੀ ਤੁਸੀਂ ਗੱਲ ਸੁਣਨ ਨਹੀਂ ਆ ਰਹੇ। ਲੱਖ ਲਾਹਨਤ ਤੁਹਾਡੇ, ਜਿਸ ਕਰਕੇ ਅੱਜ ਦਾ ਇਹ ਮਾਰਚ ਇਹਨਾਂ ਨੂੰ, ਅਫਸਰਸ਼ਾਹੀ ਨੂੰ, ਇਹਨਾਂ ਸਰਕਾਰਾਂ ਨੂੰ ਲਾਹਨਤਾਂ ਪਾਉਂਦਾ ਹੋਇਆ ਇਹ ਡੀਸੀ ਅੰਮ੍ਰਿਤਸਰ, ਡੀਸੀ ਕਪੂਰਥਲਾ ਜਾ ਕੇ ਅੱਠਾਂ ਮੁੱਖ ਮੰਤਰੀਆਂ ਦੇ ਪੁਤਲੇ ਸਾੜੇ ਜਾਣਗੇ। ਉੱਨੀ ਸੌ ਪਚਾਸੀ ਤੋਂ ਲੈ ਕੇ ਹੁਣ ਤੱਕ ਚਾਹੇ ਇੱਥੇ ਮੁੱਖ ਮੰਤਰੀ ਬਣਿਆ ਸਰਜੀਤ ਬਰਨਾਲਾ, ਚਾਹੇ ਚਰਨ ਬਰਾੜ, ਬੀਬੀ ਭੱਠਲ, ਜਾਂ ਉਸ ਤੋਂ ਬਾਅਦ ਆਹ ਬਾਦਲ ਝੰਡਾਲ ਚੌਂਕੜੀ ਦਾ ਜਿਹੜਾ ਆਗੂ ਸੀ ਉਹ ਮੁੱਖ ਮੰਤਰੀ ਬਣਿਆ, ਉਸ ਤੋਂ ਬਾਅਦ ਕੈਪਟਨ ਬਣਿਆ, ਕੈਪਟਨ ਤੋਂ ਬਾਅਦ ਫਿਰ ਬਾਦਲ, ਚਰਨਜੀਤ ਚੰਨੀ ਅਤੇ ਜਿਹੜਾ ਹੁਣ ਛੇ ਚ ਵੀ ਮੁੱਖ ਮੰਤਰੀ ਭਗਵੰਤ ਮਾਨ ਹੈ, ਇਹਨਾਂ ਸਾਰਿਆਂ ਦੇ ਅੱਜ ਜਿਹੜੇ ਨੇ ਪੁਤਲੇ ਸਾੜੇ ਜਾਣਗੇ। ਮੈਂ ਧੰਨਵਾਦੀ ਹਾਂ ਭਾਈ ਬਲਦੇਵ ਸਿੰਘ ਜੀ ਵਡਾਲਾ ਦਾ, ਜੋ ਕਿ ਇੱਥੇ ਸਾਨੂੰ ਸਪੋਰਟ ਦੇਣ ਵਾਸਤੇ, ਸਾਡੀ ਹੌਸਲਾ ਅਫਜ਼ਾਈ ਕਰਨ ਵਾਸਤੇ ਇੱਥੇ ਪਹੁੰਚੇ ਨੇ। ਔਰ ਮੈਂ ਇਹ ਵੀ ਬੇਨਤੀ ਕਰ ਦਿਆਂ ਕਿ ਅੱਜ ਸਤਿਆਪਾਲ ਮਲਕ ਜੀ, ਜਿਹੜੇ ਕਿ ਸਾਬਕਾ ਗਵਰਨਰ ਨੇ, ਉਹਨਾਂ ਦਾ ਇੱਥੇ ਸ਼ਰਧਾਂਜਲੀ ਸਮਾਗਮ ਜਿਹੜਾ ਕਿਸ਼ਨਗੜ੍ਹ ਗੁਰਦੁਆਰਾ ਸਾਹਿਬ ਮਨਾਇਆ ਜਾ ਰਿਹਾ। ਔਰ ਮੈਂ ਇਸ ਕਰਕੇ ਬੇਨਤੀ ਕੀਤੀ ਸਾਥੀਆਂ ਨੂੰ ਕਿ ਜਲਦੀ ਤੋਂ ਜਲਦੀ ਇੱਥੋਂ ਫਾਰਗ ਹੋ ਕੇ ਉੱਥੇ ਵੀ ਹਾਜ਼ਰੀ ਲਾਉਣੀ ਆ। ਸੋ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌਣ ਗੁਰੂ ਪਾਣੀ ਪਿਤਾ ਦਾ ਸੁਨੇਹਾ ਪੰਜਾਬ ਦੀ ਧਰਤੀ ਤੋਂ ਵਿਸ਼ਵ ਪੱਧਰ ਤੇ ਗੁਰੂ ਨਾਨਕ ਸਾਹਿਬ ਨੇ ਦਿੱਤਾ। ਜਿਸ ਦੇਸ਼ ਦੇ ਕੋਲੇ ਪੌਣ, ਵਾਤਾਵਰਨ, ਪਾਣੀ ਪੀਣ ਵਾਲੇ ਸੇਫ ਨੇ, ਮੀਂਹਾਂ ਦੇ ਪਾਣੀ ਨੂੰ ਸਾਂਭਿਆ ਜਾਂਦਾ ਹੈ ਤੇ ਰੋੜਨ ਵਾਲੇ ਪਾਣੀਆਂ ਤੋਂ ਬਚਣ ਦੇ ਪ੍ਰਬੰਧ ਕੀਤੇ ਜਾ ਸਕਦੇ ਨੇ, ਉਹੀ ਦੇਸ਼ ਖੁਸ਼ਹਾਲ ਹੋ ਸਕਦੇ ਨੇ। ਮਾਤਾ ਧਰਤ ਮਹੱਤ, ਜਿਨ੍ਹਾਂ ਨੇ ਆਪਣੀ ਧਰਤੀ ਮਾਂ ਨੂੰ ਪਿਆਰ ਕੀਤਾ, ਉਹੀ ਖੁਸ਼ਹਾਲ ਹੋ ਸਕਦੇ ਆ। ਅੱਜ ਉਲਟੀ ਵਾਰ ਖੇਤ ਕੋ ਖਾਈ, ਜਿਨ੍ਹਾਂ ਲੀਡਰਾਂ ਨੇ, ਜਿਨ੍ਹਾਂ ਬਾਬਿਆਂ ਨੇ, ਜਿਸ ਪ੍ਰਸ਼ਾਸਨ ਨੇ ਅੱਜ ਪੌਣ ਪਾਣੀ ਧਰਤੀ ਦੀ ਬਚਾਅ ਵਾਸਤੇ ਗੱਲ ਰੱਖਣੀ ਸੀ, ਅਫਸੋਸ ਅੱਜ ਉਹੀ ਖਾਣ ਤੇ ਲੱਗ ਗਏ ਨੇ। ਬਿਆਸਾ ਦਰਿਆ ਨੂੰ ਇੱਕ ਨਹਿਰ ਬਣਾਉਣ ਤੇ ਲੱਗੇ ਹੋਏ ਆ। ਬਜ਼ੁਰਗਾਂ ਨੂੰ ਸੁਣਦੇ ਹੁੰਦੇ ਸਾਂ, ਜਿੱਥੇ ਕੋਈ ਨਾਲਾ ਵਗਦਾ ਏ, ਮੜ੍ਹੀ ਹੈ, ਚਰਾਂਦਾਂ ਦੀ ਜਗ੍ਹਾ ਹੈ, ਉਹ ਹੱਡੋ ਰੋੜਾ ਹੈ, ਉਹ ਰੂੜੀਆਂ ਦੇ ਥਾਂ ਨੇ, ਪੰਚਾਇਤੀ ਨੇ, ਸ਼ਾਮਲਾਤ ਨੇ ਜਾਂ ਹੋਰ ਜ਼ਮੀਨਾਂ ਨੇ, ਉੱਥੇ ਬਜ਼ੁਰਗ ਕਦੇ ਇੱਟ ਨਹੀਂ ਸੀ ਲਾਉਂਦੇ। ਕਹਿੰਦੇ ਸਾਂਝੀਆਂ ਥਾਵਾਂ ਤੇ ਕਦੇ ਕਬਜ਼ੇ ਨਹੀਂ ਕਰੀਦੇ। ਅਫਸੋਸ ਅੱਜ ਜਿਹੜੇ ਆਪਣੇ ਆਪ ਨੂੰ ਬਾਬੇ ਦੱਸਦੇ ਨੇ, ਦੂਜਿਆਂ ਦੇ ਭਵਿੱਖ ਤੇ ਦੂਜਿਆਂ ਨੂੰ ਸਵਰਗ 'ਚ ਜਾਣ ਦੀਆਂ ਨਸੀਹਤਾਂ ਦਿੰਦੇ ਨੇ, ਅੱਜ ਉਹੀ ਪੰਜਾਬ ਨੂੰ ਨਰਕ ਬਣਾਉਣ ਤੇ ਲੱਗੇ ਹੋਏ ਨੇ। ਆਹ ਜਿਹੜੇ ਹੁਣ ਹਾੜ੍ਹੇ ਆਉਣੇ ਨੇ, ਇਹਨਾਂ ਲੋਕਾਂ ਨੇ ਡੁੱਬਣਾ ਹੈ। ਫਸਲ ਵੀ ਇਹਨਾਂ ਦੀ ਡੁੱਬੀ, ਘਰ ਵੀ ਇਹਨਾਂ ਦੇ ਡੁੱਬੇ, ਤੇ ਜਿਹੜੀ ਉਪਜਾਊ ਵਿਭਾਗ ਦੀ ਸੱਤ ਲੱਖ ਕਿੱਲਾ ਜ਼ਮੀਨ ਦਰਿਆਵਾਂ ਨਾਲ ਲੱਗਦੀ ਹੈ, ਉਹਦੀ ਰੇਤਾ ਵੀ ਲੀਡਰ ਵੇਚਦੇ ਨੇ, ਔਰ ਉਹਨਾਂ ਤੇ ਕਬਜ਼ਾ ਕਰਕੇ ਦਿੱਲੀ ਨੂੰ ਵੀ ਆ ਪੰਜਾਬ ਦੇ ਦਲਾਲਾਂ ਨੇ ਦਿੱਤੀ ਹੋਈ ਉਹ ਜ਼ਮੀਨ, ਜਦ ਕਿ ਉਹਦੇ ਮਾਲਕ ਹੀ ਹੋਣੇ ਚਾਹੀਦੇ ਸਨ ਇਹ ਲੋਕ ਜਿਹੜੇ ਹੜ੍ਹ ਚ ਰੁੜਦੇ ਨੇ ਤੇ ਪੀਣ ਵਾਲੇ ਪਾਣੀ ਨੂੰ ਤਰਸਦੇ ਨੇ। ਉਹਨਾਂ ਲਈ ਜ਼ਿੰਮੇਵਾਰ ਪੰਜਾਬ ਦੀ ਭ੍ਰਿਸ਼ਟ ਲੀਡਰਸ਼ਿਪ ਤੇ ਪੰਜਾਬ ਦੇ ਉਹ ਅਫਸਰ ਜਿਹੜੇ ਵਰਦੀ ਤਾਂ ਲਾਅ ਐਂਡ ਆਰਡਰ ਦੀ ਪਾਈ ਫਿਰਦੇ ਨੇ, ਪਰ ਮਾਫੀ ਦਿਓ, ਹੁਕਮ ਉਹ ਕਿਸੇ ਬਾਬੇ ਦਾ ਮੰਨਦੇ ਨੇ। ਗੈਰ ਕਾਨੂੰਨੀ ਕਿਤੇ ਵੀ ਇੱਟ ਨਹੀਂ ਲਾਈ ਜਾ ਸਕਦੀ। ਆ ਕੱਲ ਨੂੰ ਅਸੀਂ ਤੁਹਾਨੂੰ ਫਿਰ ਵਿਖਾਵਾਂਗੇ ਆ ਬਿਆਸਾ ਦਰਿਆ ਤੇ ਕਿਵੇਂ ਕਬਜ਼ਾ ਕਰਕੇ ਇੱਥੇ ਦੇ ਲੋਕ ਆਪਣੀਆਂ ਇਮਾਰਤਾਂ ਖੜੀਆਂ ਕਰ ਰਹੇ ਹਨ। ਬਰਸਾਤਾਂ ਹੋਣਗੀਆਂ, ਹੜ੍ਹ ਆਉਣਗੇ, ਉਹ ਜਿਹੜੇ ਪਾਣੀ ਆਉਣੇ ਨੇ ਉਹ ਕਿੱਧਰ ਨੂੰ ਜਾਣਗੇ? ਉਹਨਾਂ ਦੇ ਰਾਹ ਤੇ ਬਾਬਿਆਂ ਤੇ ਲੀਡਰਾਂ ਤੇ ਪ੍ਰਸ਼ਾਸਨ ਨੇ ਬੰਦ ਕਰ ਦਿੱਤੇ ਨੇ। ਰੋੜਨ ਵਾਸਤੇ ਰਹਿ ਗਿਆ ਪੰਜਾਬ। ਅੱਜ ਪੰਦਰਾਂ ਅਗਸਤ ਦਾ ਜਸ਼ਨ ਮਨਾਉਣ ਵਾਲਿਓ, ਜੇ ਮਾੜੀ ਮੋਟੀ ਵੀ ਕੋਈ ਸ਼ਰਮ ਹੈ, ਪੰਦਰਾਂ ਅਗਸਤ ਦੀ ਤੇ ਦਸ ਲੱਖ ਬੰਦਾ ਮਰਵਾ ਕੇ ਆਪਣੇ ਘਰ ਉਜਾੜ ਕੇ ਆਜ਼ਾਦੀ ਦਾ ਨਿੱਘ ਦੇਣ ਵਾਲੇ ਇਹ ਪੰਜਾਬੀ ਲੋਕ ਨੇ। ਅੱਜ ਇਹਨਾਂ ਨੂੰ ਤੁਸੀਂ ਰੋੜਨ ਲਈ ਛੱਡ ਦਿੱਤਾ, ਡੁੱਬਣ ਲਈ ਛੱਡ ਦਿੱਤਾ, ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ, ਰੋੜਨ ਵਾਲਾ ਮੂੰਹ ਅੱਡੀ ਬੈਠਾ ਹੈ। ਅਗਲੇ ਪਾਸੇ ਭਵਿੱਖ ਜਿਹੜਾ ਹੈ ਉਹ ਬਿਲਕੁਲ ਧੁੰਦਲਾ ਨਜ਼ਰ ਆਉਂਦਾ ਹੈ। ਇਸ ਲਈ ਪੰਜਾਬ ਵਾਸੀਓ, ਤੁਹਾਡਾ ਕਿਸੇ ਨੇ ਨਹੀਂ ਇਹ ਬਣਨਾ। ਅੱਜ ਵਰ੍ਹਦੇ ਮੀਂਹ 'ਚ ਮੈਂ ਵੇਖ ਰਿਹਾ, ਮੈਂ ਵੀ ਗੱਡੀ 'ਚ ਬੈਠਾ ਆ, ਬਾਕੀ ਵੀ ਬੈਠੇ ਨੇ। ਆ ਕੁਝ ਸਾਡੇ ਕਿਸਾਨ ਭਰਾ ਸੀ, ਉਹਨਾਂ ਦੇ ਟਰੈਕਟਰ ਤੇ ਛਤਰੀ ਜੋਗੇ ਪੈਸੇ ਹੈ ਨਹੀਂ ਉਹਨਾਂ ਤੋਂ, ਟਰੈਕਟਰ ਜ਼ਰੂਰ ਲਈ ਫਿਰਦੇ ਆ, ਉਹ ਵੀ ਪਤਾ ਨਹੀਂ ਕਿੱਥੋਂ ਲਿਆਏ, ਕਿੱਦਾਂ ਲੈ ਕੇ ਆਏ। ਉੱਤੇ ਛਤਰੀ ਜੋਗੇ ਪੈਸੇ ਵੀ ਹੈ ਨਹੀਂ ਵੀ ਮੈਂ ਉੱਤੇ ਛੱਤ ਲਾ ਲਵਾਂ। ਮੀਂਹ 'ਚ ਭਿੱਜਦੇ ਹੋਏ ਆ ਤੇਲ ਫੂਕ ਰਹੇ ਨੇ। ਇੰਨਾ ਸਮਾਂ ਤੇ ਇੰਨਾ ਤੇਲ ਫੂਕਿਆ ਹੋਇਆ, ਇਹ ਜਿਹੜਾ ਪੈਸਾ ਹੈ ਇਹ ਕਿਸੇ ਦੇ ਪਿਓ ਦਾ ਨਹੀਂ, ਇਹ ਪੰਜਾਬ ਦਾ ਪੈਸਾ ਹੈ। ਇੱਕ ਬੰਨੇ ਸਾਢੇ ਚਾਰ ਲੱਖ ਦਾ ਕਰਜ਼ਾ, ਇੱਕ ਬੰਨੇ ਆ ਸਾਡੀਆਂ ਰੈਲੀਆਂ ਸਾਨੂੰ ਕੰਗਾਲ ਕਰ ਰਹੀਆਂ ਨੇ। ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਬਾਬਿਆਂ ਦੇ ਚੁੰਗਲ 'ਚ ਵੋਟਾਂ ਲੈ ਕੇ ਤੁਸੀਂ ਸਰਕਾਰ ਫਿਰ ਬਣਾ ਲਓਗੇ, ਪਰ ਪੰਜਾਬ ਦਾ ਕੀ ਕਰੋਗੇ ਜਿਹੜਾ ਹਾਸ਼ੀਏ ਤੇ ਆ ਚੁੱਕਾ ਹੈ? ਸ਼ੇਰੇ ਪੰਜਾਬ ਤੁਹਾਨੂੰ ਪੰਜਾਬ ਵਾਸੀਓ ਬਣਨਾ ਹੋਊ। ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ, ਨਚਾਰਾਂ ਦਾ ਖਹਿੜਾ ਛੱਡੋ, ਸਰਦਾਰਾਂ ਦੀ ਲੀਹ ਫੜੋ। ਬਾਬਾ ਜੱਸਾ ਸਿੰਘ ਆਹਲੂਵਾਲੀਏ, ਬਾਬਾ ਬੰਦਾ ਸਿੰਘ ਬਹਾਦਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਇਹ ਦਰਿਆਵਾਂ ਦੇ ਬੰਨ੍ਹ ਹੀ ਤਾਂ ਰੁਕਣੇ ਨੇ ਤੇ ਦਰਿਆ ਤਾਂ ਬਚਣੇ ਨੇ ਜਦੋਂ ਪੰਜਾਬ ਦਾ ਪੁੱਤ ਸ਼ੇਰੇ ਪੰਜਾਬ ਬਣਨ ਦੇ ਸੁਪਨੇ ਲੈਣ ਲੱਗ ਜਾਵੇ। ਆਓ ਸਾਰੇ ਸ਼ੇਰੇ ਪੰਜਾਬ ਬਣੀਏ, ਆਪਣੇ ਦਰਿਆ ਬਚਾਈਏ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੁਨੇਹਾ ਜਿਹੜਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਹੈ, ਉਹਨੂੰ ਸਹੀ ਮਾਇਨਿਆਂ 'ਚ ਲਾਗੂ ਕਰੀਏ। ਭਾਈ baldev singh sirsa ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਹੈ, ਇਸ ਉਮਰ ਦਾ ਬੰਦਾ ਮੰਜੀ ਤੋਂ ਨਹੀਂ ਉੱਠਦਾ ਜਿਹਦੇ ਕੋਲ ਚਾਰ ਪੈਸੇ।
ਉਹ ਕਹਿੰਦਾ ਲੋੜ ਨਹੀਂ, ਪਰ ਤਿੰਨ ਤਿੰਨ ਉਹਨਾਂ ਦੇ ਵਾਲ ਪਏ ਹੋਏ ਨੇ, ਸਟੰਟ ਪਾਈ ਫਿਰਦੇ ਨੇ। ਉਹਦੇ ਬਾਵਜੂਦ ਦਿਨ ਰਾਤ ਇੱਕ ਕੀਤਾ ਹੋਇਆ ਕਿ ਜੇ ਮੇਰੀ ਮੌਤ ਵੀ ਆਵੇ, ਮੈਦਾਨੇ ਜੰਗ ਚ ਆਵੇ, ਮੰਜੀ ਤੇ ਪੈ ਕੇ ਨਹੀਂ ਮਰਨਾ ਚਾਹੁੰਦਾ। ਤੇ ਗੁਰੂ ਕਿਰਪਾ ਕਰੇ ਇਹਨਾਂ ਬਜ਼ੁਰਗਾਂ ਦੀ ਉਮਰ ਵੀ ਬਾਬਾ ਬੁੱਢਾ ਸਾਹਿਬ ਦੀ ਤਰ੍ਹਾਂ ਇੱਕ ਸੌ ਪੰਜੀ ਵਰ੍ਹੇ ਹੋਵੇ ਔਰ ਆਖਰੀ ਦਮ ਤੱਕ ਗਵਾਲੀਅਰ ਦੇ ਕਿਲੇ ਫਤਿਹ ਕਰਨ ਦਾ ਜਿਹੜਾ ਉਹਨਾਂ ਦੇ ਅੰਦਰ ਜਜ਼ਬਾ ਹੈ, ਸਤਿਗੁਰੂ ਉਹਨਾਂ ਨੂੰ ਫਤਿਹ ਬਖਸ਼ੇ। ਤੇ ਅੱਜ ਜਿਹੜਾ ਇਹਨਾਂ ਨੇ ਮਾਰਚ ਕੱਢਿਆ ਦਰਿਆ ਬਚਾਉਣ ਲਈ, ਪਾਣੀ ਪਿਤਾ ਪਾਣੀ ਨਾ ਬਚਿਆ ਤੇ ਕਿੱਥੇ ਮਰੋਗੇ, ਇਸ ਲਈ ਉਹਨਾਂ ਦਾ ਪਾਣੀ ਬਚਾਉਣ ਲਈ ਅਸੀਂ ਡਟ ਕੇ ਸਮਰਥਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।